ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ Punjab Government Pensioners Joint Front ਵੱਲੋਂ ਛੇਵੀਂ ਤਨਖਾਹ ਕਮਿਸ਼ਨ ਦੇ ਬਕਾਏ ਯਕਮੁਸ਼ਤ ਦੇਣ ਸੰਬੰਧੀ ਤੇ ਹੋਰ ਮੰਗਾਂ ਸੰਬੰਧੀ ਲਿਖੇ ਗਏ ਇੱਕ ਅਹਿਮ ਪੱਤਰ ਦੇ ਮੁੱਖ ਅੰਸ਼ਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਆਪਣੀ ਭਰ ਜਵਾਨੀ ਸਰਕਾਰੀ ਸੇਵਾ ਕਰਦਿਆਂ ਲੰਘ ਜਾਵੇ ਤੇ ਬੁਢਾਪੇ ਵਿੱਚ ਸਰਕਾਰ ਵੀ ਉਮਰ ਦਾ ਲਿਹਾਜ਼ ਨਾ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਜਾਣਬੁੱਝ ਕੇ ਨਜ਼ਰ ਅੰਦਾਜ਼ ਕਰੇ, ਤਾਂ ਫੇਰ ਧਰਨੇ, ਮੁਜ਼ਾਹਰੇ, ਰੈਲੀਆਂ ਤੇ ਰੋਸ ਪ੍ਰਦਰਸ਼ਨ ਕਰਕੇ ਜਾਂ ਫਿਰ ਪੱਤਰ ਲਿਖ ਕੇ ਸਰਕਾਰ ਦਾ ਧਿਆਨ ਆਪਣੀਆਂ ਮੰਗਾਂ ਵੱਲ ਖਿੱਚਣ ਦਾ ਕੰਸਟੀਟਿਊਸ਼ਨਲ ਰਾਈਟ ਤਾਂ ਜਿਵੇਂ ਹਰ ਨਾਗਰਿਕ ਨੂੰ ਹੈ, ਤਿਵੇਂ ਹੀ ਪੈਨਸ਼ਨਰਾਂ ਨੂੰ ਵੀ ਹੈ। ਇਸੇ ਤਰ੍ਹਾਂ ਦੇ ਹੱਕ ਦੀ ਵਰਤੋਂ ਕਰਦੇ ਹੋਏ Punjab Government Pensioner Joint Front ਦੇ ਆਗੂਆਂ ਨੇ ਕਨਵੀਨਰ ਡਾਕਟਰ ਐਨ ਕੇ ਕਲਸੀ ਦੇ ਦਸਤਖਤਾਂ ਵਾਲਾ ਇੱਕ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਮੁੱਖ ਸਕੱਤਰ ਪੰਜਾਬ ਤੇ ਪ੍ਰਮੁੱਖ ਸਕੱਤਰ ਵਿੱਤ ਵਿਭਾਗ ਪੰਜਾਬ ਨੂੰ ਲਿਖਿਆ ਹੈ। ਇੱਥੇ ਅਸੀਂ ਉਸ ਪੱਤਰ ਵਿੱਚ ਕੀਤੀਆਂ ਗਈਆਂ ਮੁੱਖ ਮੰਗਾਂ ਤੇ ਮੁੱਖ ਅੰਸ਼ਾਂ ਦਾ ਵਰਣਨ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਰਕਾਰ ਦੁਆਰਾ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਅਦਾ ਕਰਨ ਲਈ ਪੈਨਸ਼ਨਰਾਂ ਨੂੰ ਅਲੱਗ-ਅਲੱਗ ਕੈਟੇਗਰੀਆਂ ਵਿੱਚ ਵੰਡਣ ਤੇ ਇਤਰਾਜ਼ ਉਠਾਉਂਦੇ ਹੋਏ ਮਾਣਯੋਗ ਸੁਪਰੀਮ ਕੋਰਟ ਵੱਲੋਂ ਸਿਵਲ ਅਪੀਲ ਦਸ ਹਜ਼ਾਰ ਅੱਠ ਸੌ ਸਤਵੰਜਾ ਆਫ ਵੀਹ ਸੌ ਸੋਲਾਂ ਸੰਬੰਧੀ ਦਿੱਤੇ ਗਏ ਇੱਕ ਫੈਸਲੇ ਵੱਲ ਸਰਕਾਰ ਦਾ ਧਿਆਨ ਦਿਵਾਇਆ ਗਿਆ ਹੈ, ਜਿਸ ਵਿੱਚ ਲਿਖਿਆ ਗਿਆ ਹੈ that all the pensioners form only one class as a whole and therefore cannot be divided into classified into two groups for the purpose of giving more financial benefits to one group than the other. ਭਾਵ ਕੀ ਕਿ ਫਾਈਨੈਂਸ਼ੀਅਲ ਲਾਭ ਦੇਣ ਲਈ ਪੈਨਸ਼ਨਰਾਂ ਨੂੰ ਦੋ ਗਰੁੱਪਾਂ ਵਿੱਚ ਜਾਂ ਕੈਟੇਗਰੀਆਂ ਵਿੱਚ ਨਹੀਂ ਵੰਡਿਆ ਜਾ ਸਕਦਾ, ਪਰੰਤੂ ਅਠਾਰਾਂ ਦੋ ਵੀਹ ਸੌ ਪੱਚੀ ਦੇ ਨੋਟੀਫਿਕੇਸ਼ਨ ਵਿੱਚ ਤਾਂ ਪੈਨਸ਼ਨਰਾਂ ਨੂੰ ਤਿੰਨ ਕੈਟੇਗਰੀਆਂ ਦੇ ਵਿੱਚ ਵੰਡ ਦਿੱਤਾ ਗਿਆ ਹੈ, ਜੋ ਕਿ ਤਰਕਸੰਗਤ ਨਹੀਂ ਹੈ। ਦੂਜਾ, ਪਝੱਤਰ ਸਾਲ ਦੀ ਉਮਰ ਗਿਣਨ ਲਈ ਦੋ ਦਸ ਵੀਹ ਸੌ ਚੌਵੀ ਤਾਰੀਖ ਜੋ ਰੱਖੀ ਗਈ ਹੈ, ਇਹ ਦਰਅਸਲ ਇੱਕ ਚਾਰ ਵੀਹ ਸੌ ਪੱਚੀ ਤੈਅ ਕੀਤੀ ਜਾਣੀ ਚਾਹੀਦੀ ਸੀ। ਇਸ ਤੋਂ ਇਲਾਵਾ ਬਕਾਇਆ ਬਿਆਲੀ ਕਿਸ਼ਤਾਂ ਵਿੱਚ ਦੇਣਾ ਬਿਲਕੁਲ ਵੀ ਤਰਕਸੰਗਤ ਨਹੀਂ ਜਾਪਦਾ। ਇਹ ਤਾਂ ਸਰਕਾਰ ਵੱਲੋਂ ਪੈਨਸ਼ਨਰਾਂ ਨਾਲ ਧਰੋਹ ਕਮਾਇਆ ਜਾ ਰਿਹਾ ਹੈ, ਕਿਉਂਕਿ ਇੰਨੇ ਲੰਬੇ ਸਮੇਂ ਵਿੱਚ ਪਤਾ ਨਹੀਂ ਹੋਰ ਕਿੰਨੇ ਪੈਨਸ਼ਨਰਸ ਰੱਬ ਨੂੰ ਪਿਆਰੇ ਹੋ ਜਾਣਗੇ, ਜਦੋਂ ਕਿ ਪਹਿਲਾਂ ਹੀ ਨੌਂ ਸਾਲਾਂ ਦੇ ਸਮੇਂ ਦੇ ਵਿੱਚ ਬਕਾਏ ਦਾ ਇੰਤਜ਼ਾਰ ਕਰਦੇ ਕਰਦੇ ਲਗਭਗ ਚਾਲੀ ਹਜ਼ਾਰ ਪੈਨਸ਼ਨਰ ਸਵਰਗ ਸਿਧਾਰ ਚੁੱਕੇ ਹਨ।
ਇਹ ਕਿ ਸਰਕਾਰ ਕਮਿਊਟੇਸ਼ਨ ਪੈਨਸ਼ਨ ਲਈ ਅਠਾਰਾਂ ਪੁਆਇੰਟ ਪਝੱਤਰ ਪਰਸੈਂਟ ਦਾ ਵਿਆਜ ਵਸੂਲ ਕਰ ਰਹੀ ਹੈ, ਤਾਂ ਪੈਨਸ਼ਨਰਾਂ ਨੂੰ ਵੀ ਉਹਨਾਂ ਦੇ ਬਕਾਏ ਤੇ ਅਠਾਰਾਂ ਪੁਆਇੰਟ ਪਝੱਤਰ ਪਰਸੈਂਟ ਦੀ ਦਰ ਨਾਲ ਵਿਆਜ ਦੇਵੇ। ਇੱਕ ਹੋਰ ਮੰਗ ਇਹ ਕੀਤੀ ਗਈ ਹੈ ਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ Civil Writ Petition thirty five of two thousand six ਵਿੱਚ ਫੈਸਲਾ ਦਿੱਤਾ ਗਿਆ ਸੀ ਕਿ ਫਿਕਸੇਸ਼ਨ ਤੋਂ ਬਾਅਦ ਪੈਨਸ਼ਨ ਦਾ ਬਕਾਇਆ ਦੋ ਹਫ਼ਤਿਆਂ ਵਿੱਚ ਅਦਾ ਕੀਤਾ ਜਾਵੇ। ਇਸ ਹਿਸਾਬ ਨਾਲ ਸਰਕਾਰ ਵੱਲੋਂ ਉਨੱਤੀ ਦਸ ਵੀਹ ਸੌ ਇੱਕੀ ਨੂੰ ਜਾਰੀ ਕੀਤੇ ਗਏ ਪੱਤਰ ਤੋਂ ਬਾਅਦ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ ਦੋ ਹਫ਼ਤਿਆਂ ਦੇ ਵਿੱਚ ਜਾਰੀ ਕਰਨਾ ਬਣਦਾ ਸੀ, ਪਰੰਤੂ ਅਠਾਰਾਂ ਦੋ ਵੀਹ ਸੌ ਪੱਚੀ ਦੇ ਨੋਟੀਫਿਕੇਸ਼ਨ ਵਿੱਚ ਤਾਂ ਵੀਹ ਸੌ ਅਠਾਈ ਤੱਕ ਬਕਾਇਆ ਅਦਾ ਕਰਨ ਦੀ ਯੋਜਨਾ ਬਣਾਈ ਗਈ ਹੈ, ਜੋ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੈ। ਇਸ ਤੋਂ ਇਲਾਵਾ ਇੱਕ ਸੱਤ ਇੱਕੀ ਤੋਂ ਅਠਾਈ ਦੋ ਵੀਹ ਸੌ ਪੱਚੀ ਦਾ ਇੱਕ ਸੌ ਪੰਜ ਮਹੀਨਿਆਂ ਦੇ ਪੈਂਡਿੰਗ ਡੀਏ ਨੂੰ ਅਦਾ ਨਾ ਕਰਕੇ ਵੀ ਕਰਮਚਾਰੀਆਂ ਤੇ ਪੈਨਸ਼ਨਰਾਂ ਨਾਲ ਸਰਕਾਰ ਦੁਆਰਾ ਧਰੋਹ ਕੀਤਾ ਜਾ ਰਿਹਾ ਹੈ। ਇਸ ਲਈ ਪੈਨਸ਼ਨਰਾਂ ਤੇ ਫੈਮਿਲੀ ਪੈਨਸ਼ਨਰਾਂ ਵਿੱਚ ਕਾਫੀ ਬੇਚੈਨੀ, ਰੋਹ ਤੇ ਗੁੱਸਾ ਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਮੰਗਾਂ ਸੰਬੰਧੀ ਵੀ ਜੋ ਪੱਤਰ ਵਿੱਚ ਲਿਖਿਆ ਗਿਆ ਹੈ, ਤਾਂ ਉਹਨਾਂ ਨੂੰ ਜਾਣਨ ਲਈ ਸਕਰੀਨ ਦੇ ਉੱਤੇ ਪੱਤਰ ਨੂੰ ਫਲੈਸ਼ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਉਹਨਾਂ ਮੰਗਾਂ ਸੰਬੰਧੀ ਜਾਣਿਆ ਜਾ ਸਕਦਾ ਹੈ। ਪੱਤਰ ਦੇ ਅੰਤ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਪੰਜਾਬ ਗਵਰਨਮੈਂਟ ਪੈਨਸ਼ਨਰ ਫਰੰਟ ਵੱਲੋਂ ਪ੍ਰਾਪਤ ਅਧਿਕਾਰਾਂ ਅਨੁਸਾਰ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਿੰਦਗੀ ਦੇ ਆਖਰੀ ਪੜਾਅ ਵਿੱਚੋਂ ਲੰਘ ਰਹੇ senior citizen, super senior citizen ਦੇ ਸਬਰ ਦਾ ਹੋਰ ਇਮਤਿਹਾਨ ਨਾ ਲਿਆ ਜਾਵੇ ਤੇ ਸਾਢੇ ਪੰਜ ਸਾਲਾਂ ਦਾ ਬਕਾਇਆ ਇੱਕ ਹੀ ਕਿਸ਼ਤ ਵਿੱਚ ਯਕਮੁਸ਼ਤ ਅਦਾ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਸੱਤ ਇੱਕੀ ਤੋਂ ਅਠਾਈ ਦੋ ਪੱਚੀ ਤੱਕ ਦੇ ਇੱਕ ਸੌ ਪੰਜ ਮਹੀਨਿਆਂ ਦੇ ਪੈਂਡਿੰਗ ਡੀਏ ਨੂੰ ਵੀ ਉਕਤ ਬਕਾਏ ਦੇ ਨਾਲ ਹੀ ਅਦਾ ਕਰਨ ਦਾ ਫੈਸਲਾ ਲਿਆ ਜਾਵੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ Punjab Government Pensioners Joint Front ਵੱਲੋਂ ਲਿਖੇ ਗਏ ਪੱਤਰ ਦਾ ਸਰਕਾਰ ਤੇ ਕਿੰਨਾ ਕੁ ਅਸਰ ਹੁੰਦਾ ਹੈ ਤੇ ਇੱਕ ਸਵਾਲ ਇਹ ਵੀ ਹੈ ਕਿ ਕੀ ਸਰਕਾਰ ਅਠਾਰਾਂ ਦੋ ਵੀਹ ਸੌ ਪੱਚੀ ਦੇ ਨੋਟੀਫਿਕੇਸ਼ਨ ਦੇ ਉੱਤੇ ਨਜ਼ਰਸਾਨੀ ਕਰਕੇ ਬਕਾਇਆ ਇੱਕ ਹੀ ਕਿਸ਼ਤ ਵਿੱਚ ਅਦਾ ਕਰਨ ਦਾ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਦੋਂ ਕਰੇਗੀ ਤੇ ਇਸ ਦੇ ਸੰਬੰਧੀ ਯੂ ਟਰਨ ਕਦੋਂ ਲਵੇਗੀ? ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।